ਬੜਾ ਇੰਪੋਰਟੈਂਟ ਇਸ਼ੂ ਹੈ ਇਸ ਇਸ਼ੂ ਨੇ ਜਿਹੜੇ ਲੋਕ ਆਪ ਦੇ ਆਪ ਨੂੰ ਪੰਥਕ ਕਹਿੰਦੇ ਆ ਜਿਹੜੇ ਇਸ ਗੱਲ ਤੇ ਆਪਦੀ ਸਿਆਸਤ ਚਲਾਉਣ ਨੂੰ ਫਿਰਦੇ ਆ ਕਿ ਸਾਡੇ ਫਾਈਨੈਂਸ਼ੀਅਲ ਇੰਟਰਸਟ ਸਾਡੇ ਵਪਾਰਕ ਹਿੱਤ ਕੋਈ ਨਹੀਂ ਸਾਡੇ ਵਾਸਤੇ ਕੇਵਲ ਤੇ ਕੇਵਲ ਪੰਥ ਤੇ ਪੰਥ ਦੇ ਹਿੱਤ ਹੈ ਅੱਜ ਉਨਾਂ ਚੋਂ ਇੱਕ ਚਿਹਰਾ ਜਿਹੜਾ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਇਸ਼ਾਰੇ ਤੇ ਸਰਕਾਰਾਂ ਕੋਲ ਕੰਪਰੋਮਾਈਜ਼ ਹੋ ਕੇ ਪੰਥ ਨੂੰ ਪੰਥ ਦੀ ਨੁਮੈਂਦਾ ਜਥੇਬੰਦੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਮੈਂ ਉਹਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ ਅਸਲੀ ਚਿਹਰਾ ਡਾਕੂਮੈਂਟਸ ਨਾਲ ਤੱਥਾਂ ਨਾਲ ਹਰ ਚੀਜ਼ ਤੁਹਾਡੇ ਸਾਹਮਣੇ ਐਨ ਚਿੱਟੇ ਦੇਣ ਨੂੰ ਸਾਫ਼ ਕਰਕੇ ਰੱਖ ਦੂੰਗਾ ਮੇਰੀ ਮਰਜ਼ਾ ਮਨਪ੍ਰੀਤਿਆਲੀ ਦੀ ਮੈਂ ਅੱਜ ਗੱਲ ਕਰਨੀ ਚਾਹਣਾ ਬੜੇ ਲੰਬੇ ਸਮੇਂ ਤੋਂ ਲੱਗੇ ਹੈ ਕਿ ਸਾਡਾ ਤਾਂ ਜੀ ਅਕਾਲੀ ਦਲ ਬਚਾਉਣਾ ਸਾਡਾ ਮੁੱਖ ਮੰਤਵ ਹੈ ਤੇ ਸਾਰੇ ਜਾਣਦੇ ਆ ਕਿ ਇਹ ਸਾਰੇ ਜਾਣੇ ਹੁਣ ਟੋਲਾ ਜਿਹੜਾ ਦਾ ਆਲੌਨ ਨੂੰ ਕਿਹਨੂੰ ਫਿਰਦਾ ਅਕਾਲੀ ਦਲ ਨੂੰ ਨੁਕਸਾਨ ਕਿਹਦਾ ਕਰਨਾ ਚਾਹੁੰਦਾ ਹੈ ਅਕਾਲੀ ਦਲ ਦਾ ਕਿਉਂ ਕਰਨਾ ਚਾਹੁੰਦਾ ਹੈ ਕਾਰਨ ਕੀ ਹੈ ਇਹਦੇ ਵਿੱਚ ਕੀ ਇਹਨਾਂ ਦੇ ਜਿਹੜੇ ਵਪਾਰਕ ਖੇਤ ਹੈ ਉਹਨੇ ਮਜਬੂਰ ਕਰਤਾ ਸਰਕਾਰਾਂ ਦੇ ਸਾਹਮਣੇ ਗੋਡੇ ਟੇਕਣ ਵਾਸਤੇ ਇਹਨਾਂ ਨੂੰ ਸਰਕਾਰ ਕੋਲੇ ਇਹਨਾਂ ਦੇ ਡਾਕੂਮੈਂਟਸ ਹੈ ਧਾਂਦਲੀਆਂ ਦੀ ਕੱਚਾ ਚਿੱਠਾ ਸਰਕਾਰਾਂ ਕੋਲੇ ਪਿਆ ਤੇ ਉਹ ਸਾਰਾ ਕੁਝ ਵਿਖਾ ਕੇ ਸਰਕਾਰ ਇਹਨਾਂ ਨੂੰ ਬਲੈਕਮੇਲ ਕਰਕੇ ਇਹ ਸਰਕਾਰਾਂ ਸਾਹਮਣੇ ਗੋਡੇ ਟੇਕ ਚੁੱਕੇ ਆ। ਤੁਹਾਨੂੰ ਸਭ ਨੂੰ ਯਾਦ ਹੋਊਗਾ। ਲੁਧਿਆਣੇ ਦੀ ਪਾਈਲ ਇਕਸ਼ਨ ਵੇਲੇ ਵੀ ਭਗਵੰਤ ਮਾਨ ਜਦੋਂ ਲੁਧਿਆਣੇ ਗਏ ਸੀ ਤੇ ਕੀ ਸਟੇਟਮੈਂਟ ਸੀ ਕਿ ਆਯਾਲੀ ਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਹੈ। ਆ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਤੁਹਾਡੇ ਰਾਂ ਹੀ ਸਾਰਿਆਂ ਨੂੰ ਤਾਂ ਕਿ ਜੇ ਕੋਈ ਰਹਿ ਗਿਆ ਹੋਵੇ ਤਾਂ ਉਹਨੂੰ ਯਾਦ ਆ ਜਾਂਦੀ ਹੈ ਗੱਲ। ਇਹ ਯਾਰੀ ਦਾ ਕੀ ਕੰਮ ਹੈ ਅੱਡਾ ਜੱਟਾ ਪਿਆ ਸਾਡੇ ਕੋਲ ਜਿਹੜੇ ਯਾਰੀ ਦੇ ਫਲਾਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਭ ਉਹਦੇ ਰੋੜਾ ਪਾਉਣਗੇ ਕਿ ਸਾਡਾ ਕੰਮ ਰੁਕੂ ਹੋਇਆ ਦੁਬਾਰਾ ਚਲਾ ਦੇ ਰੇ ਕੋਰੀ ਸਰਕਾਰ ਨੇ ਕਲੋਨੀ ਬਣਾਈ 19000 ਸ਼ੁਰੂ ਤੋਂ ਕਰ ਸ਼ੁਰੂ ਤੋਂ ਚਲਾ ਜੋ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਦੀ ਬਣ ਦੇਣੀ ਆ ਉਹਨਾਂ ਨੂੰ ਯਾਰੀ ਦਾ ਕੀ ਕੰਮ ਆ ਅੱਡਾ ਜੱਟਾ ਪਿਆ ਸਾਡੇ ਕੋਲ ਇਹ ਆਈ ਆਡੀਆ ਪਲਾਟ ਕਰਦੇ ਹੋਏ ਨੇ ਸਾਰਾ ਸਾਊਥ ਸਿਟੀ ਸਰ ਉਧਰ ਰੋਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ ਮਤਲਬ ਕੋਈ ਸਰਕਾਰ ਹੁਣ ਤੁਸੀਂ ਦੇਖੋ ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ ਦੀ ਸਟਾਈਲ ਆਫ ਪੋਲਿਟਿਕਸ ਕੀ ਹੈ ਕਿ ਚਿੱਠਾ ਇਕੱਠਾ ਕਰ ਲਓ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ ਫਿਰ ਚਾਹੇ ਉਹ ਜਿਵੇਂ ਇਹ ਆਲੀ ਅਰ ਗਿਆ ਹੈ ਲੈਂਡ ਬੈਂਕ ਦੀ ਗੱਲ ਹੋਵੇ ਲੈਂਡ ਪੂਲਿੰਗ ਦੀ ਗੱਲ ਹੋਵੇ ਚਾਹੇ ਫਿਰ ਕਿਸੇ ਦੀ ਬਸਾਂ ਦੀ ਬੋਡੀਆਂ ਦੀ ਗੱਲ ਆ ਜਾਏ ਚਾਹੇ ਅंसारी ਦੀ ਗੱਲ ਆ ਜਾਏ ਤੇ ਚਾਹੇ ਖਿਡਾਰੀ ਦੀ ਗੱਲ ਆ ਜਾਏ ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਹੈ ਜੇ ਕੱਚਾ ਚਿੱਠਾ 41 ਦਾ ਤੇਰੇ ਕੋਲੇ ਹੈ ਤੇਰੀ ਸਰਕਾਰ ਕੋਲੇ ਹੈ ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ politically ਉਹਨਾਂ ਤੋਂ ਜੋ ਚਾਹੁੰਦੇ ਐ ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਐ ਉਹਨਾਂ ਤੋਂ ਹੁਣ ਉਹ ਚਿੱਟੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਐ ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹਣਾ ਤੁਹਾਡੇ ਰਾਂਹੀ ਲੋਕਾਂ ਨੂੰ ਦੱਸਣਾ ਚਾਹਣਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਐ ਦੋ ਕੇਸ ਮੇਰੇ ਕੋਲੇ ਆਏ ਐ ਇੱਕ ਕੇਸ 'ਚ ਜਿਹਦੇ ਜਿਵੇਂ ਭਗਵੰਤ ਮਾਨ ਨੇ ਆਖਿਆ ਕੀ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਉਹ ਚਿੱਠਾ ਦੱਸ ਦੂੰਗਾ ਤੁਹਾਨੂੰ ਤੇ ਦੂਜੇ ਕੇਸ ਚ ਕੀ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ ਚ ਲਿਆ ਕੇ ਤੇ ਆਯਾਲੀ ਦੀ ਜ਼ਮੀਨ ਕਿਵੇਂ ਛੱਡੀ ਗਈ ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਸਾਫ ਨਾਲ ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ ਆਲੇਦ ਵਾਲੇ ਲਗਦੀਆਂ ਜ਼ਮੀਨਾ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ 41 ਦੀ ਜ਼ਮੀਨ ਛੱਡ ਦਿੱਤੀ ਗਈ ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਕੀ ਡਰਾ ਵੀ ਲੋ ਤੇ ਫਾਇਦਾ ਵੀ ਦੇ ਦਿਓ ਤਾਂਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਆ ਮੈਂ ਉਹ ਤੁਹਾਡੇ ਸਾਹਮਣੇ ਰੱਖਣੀ ਚਾਹਣਾ ਇੱਕ ਇਹ ਆਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ ਅਵੰਤਾ ਇਨਕਲੇਵ ਬੀਰਮੀ ਪਿੰਡ ਚ ਕਲੋਨੀ ਹੈ 28 ਏਕੜ ਦੇ ਵਿੱਚ ਕਲੋਨੀ ਹੈ ਤੇ ਉਸ ਕਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ ਹਰਕਿੰਦਰ ਸਿੰਘ ਗਰੇਵਾਲ ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ ਇਹ ਤਿੰਨੋਂ ਭਾਈ ਮਨਪ੍ਰੀਤ ਆਲੀ ਤੇ ਦੋਨੋਂ ਉਹਦੇ ਭਰਾ ਇਹ ਡਾਕੂਮੈਂਟਸ ਹੈ ਅਵੰਤਾ ਇਨਕਲੇਵ ਦੇ ਹੁਣ ਇਹਦੇ ਚ ਫਰਾਡ ਵੇਖੋ ਕਿੰਨਾ ਵੱਡਾ ਹੋਇਆ ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਆਯਾਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ ਜੋ ਬੁਲਾਉਣਾ ਚਾਹੁੰਦੀ ਹੈ ਚਾਹੇਓ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ ਆ ਇੰਨਾ ਕਾਗਜ਼ਾਂ ਨੇ ਮਦਦ ਕਰਾਈ ਹੈ ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਆ ਗਲਤ ਕੰਮ ਕੀਤਾ ਕਹਿੰਦੇ ਆਪਦੇ ਆਪ ਨੂੰ ਅਕਾਲੀ ਹੈ ਪਰ ਡਰ ਜੇਲ੍ਹਾਂ ਤੋਂ ਲੱਗਦਾ ਹੁਣ ਇਹਦੇ 'ਚ ਇਹ ਤਕਰੀਬਨ ਜਿਵੇਂ ਮੈਂ ਜ਼ਿਕਰ ਕੀਤਾ 28 ਏਕੜ ਦੀ ਕਲੋਨੀ ਇਹ 24 2 2020 ਗਮਾੜਾ ਨੇ ਇਹਨੂੰ ਸਰਟੀਫਿਕੇਟ ਦਿੱਤਾ 70% 70% ਤਕਰੀਬਨ ਇਸ ਕਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ ਜਿਹੜਾ ਕਿ ਜੇ ਕੋਈ ਕਲੋਨੀ ਅਪਰੂਵ ਹੋਈ ਹੋਵੇ ਤਾਂ 55% ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ 15% ਤੋਂ ਵੱਧ ਏਰੀਆ ਇਹਨਾਂ ਨੇ ਉਹਦੇ ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ ਹੁਣ ਇਹਦੇ ਸਕੈਮ ਮੈਂ ਤੁਹਾਨੂੰ ਦੱਸਾਂ ਕੀ ਹੈ ਇੱਕ ਸਰਕਾਰ ਦੀ ਪਾਲਿਸੀ ਆਈ 2018 ਚ ਕਿ ਜਿਹੜੀਆਂ 2018 ਤੋਂ ਪਹਿਲਾਂ ਕਲੋਨੀਆਂ ਬਣੀਆਂ ਹੋਈਆਂ ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਲੋਨੀਆਂ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ ਉਹ ਕਲੋਨੀ ਉਹ ਪਾਲਿਸੀ ਵੀ ਮੇਰੇ ਕੋਲੇ ਆ 2018 ਤੋਂ ਪਹਿਲਾਂ ਜਿਹੜੀਆਂ ਕਲੋਨੀਆਂ ਬਣ ਗਈਆਂ ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ ਇਹਨਾਂ ਨੇ ਆਪਦੀ ਇਸ ਅਵੰਤਾ ਇਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਈਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਣੀ ਕਲੋਨੀ ਹੁਣ ਇਹ ਕਹਿੰਦੇ ਹੈ ਕਿ 2015 ਚ ਬਣੀ ਹੈ ਕਿਉਂਕਿ 18 ਤੋਂ ਪਹਿਲਾਂ ਵਾਲੀਆਂ ਕਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿੱਥੇ ਅੱਜ ਉਹ ਕਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ ਗੂਗਲ ਮੈਪ ਤੁਹਾਨੂੰ ਦਿਖਾਉਣਾ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਲੋਨੀ ਹੋਵੇ ਆ ਗੂਗਲ ਮੈਪ ਹੈ ਜੀ ਦਸੰਬਰ 25 2017 ਆ ਹਰਾ ਏਰੀਆ ਜਿਹੜਾ ਇਸ ਜਗ੍ਹਾ ਤੇ ਕਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ ਅੱਗੇ ਆ ਜੋ ਅਕਤੂਬਰ 2018 ਉਹੀ ਖੇਤ ਜਿੱਥੇ ਕਹਿੰਦੇ ਕਲੋਨੀ ਬਣੀ ਹੈ ਇਹ ਗੂਗਲ ਦਾ ਮੈਪ ਹੈ 2019 30 10 2019 ਇਹਦੇ ਥੋੜਾ ਕਲੀਅਰ ਮੈਪ ਆਇਆ ਆਹ ਦੇਖ ਲਓ ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ ਆਹ ਏਰੀਆ ਅਵੰਤਾ ਇਨਕਲੇਵ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਆ 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ ਆਹ ਹੁਣ 13 ਫਰਵਰੀ 2020 ਆਹ ਤੁਸੀਂ ਵੇਖੋ ਜਿੱਥੇ 19 ਚ ਖੇਤ ਸੀ ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗੀਆਂ ਉੱਥੇ 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਵੈਲਪਮੈਂਟ ਸ਼ੁਰੂ ਕੀਤੀ ਆ ਏਰੀਆ ਬਣ ਗਿਆ ਆ 19 ਦਾ ਆ 20 ਦਾ ਅੱਜ ਹੁਣ ਤੁਸੀਂ ਲਾ ਲਓ ਮੈਂ 24 ਦਾ ਵੀ ਲੈ ਕੇ ਆਇਆ ਡਵੈਲਪ ਤਾ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਏ ਜੋ ਕਲੋਨੀ ਆ ਆ ਕਲੋਨੀ ਆ ਉਹ ਸਾਰੀ ਜਿਦੇ 44 ਸਾਹਿਬ ਨੇ ਆਪਦਾ ਘਰ ਵੀ ਪਾਇਆ 2024 ਅਕਤੂਬਰ 3 ਦਾ ਇਹ ਨਕਸ਼ਾ ਹੈ Google Map ਹੈ 17 18 19 20 21 ਤਾਈ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ ਤੇ ਇਹਨਾਂ ਨੇ ਸ਼ੋਅ ਕੀਤਾ ਕਿਵੇਂ ਕੀਤਾ ਜ਼ਮੀਨਾਂ ਇਹਨਾਂ ਦੀਆਂ ਸੀਗੀਆਂ ਇਹਨਾਂ ਨੇ ਪ੍ਰਾਣੀ ਡੇਟ ਚ ਸਟੈਂਪ ਪ੍ਰਕਿਊਰ ਕੀਤੇ ਸਟੈਂਪ ਪੇਪਰ ਪ੍ਰਕਿਊਰ ਕੀਤੇ ਬੈਕ ਡੇਟ ਚ ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ਬੈਕ ਡੇਟ ਚ 20 ਦੇ ਵਿੱਚ ਸਟੈਂਪ ਪੇਪਰ ਲੈਂਦੇ ਆ ਬੈਕ ਡੇਟ ਚ ਲੈnde ਆ 15 16 ਦੀ ਤਾਰੀਖ ਚ ਉਹਦੇ ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤਿੰਨ ਇਹ ਕੇਸ ਆਪਦਾ ਲਾ ਦਿੰਦੇ ਕਿ ਸਾਡੀ ਤਾਂ ਕਲੋਨੀ 2020 ਉਹ 15 ਦੀ ਬਣੀ ਹੋਈ ਹੈ ਪਰ ਚੋਰ ਆਪਦੀਆਂ ਪੈੜਾ ਛੱਡ ਜਾਂਦਾ ਅੱਜ ਕੱਲ ਟੈਕਨੋਲੋਜੀ ਦਾ ਜ਼ਮਾਨਾ ਗੂਗਲ ਦੇ ਮੈਪ ਆਲੀ ਸਾਹਿਬ ਕਿੱਥੋਂ ਬਦਲੋਗੇ ਤੁਸੀਂ ਜਿਹੜੇ ਦਿਖਾ ਰਹੇ ਆ ਕਿ 20 ਤੱਕ ਤਾਂ ਉੱਥੇ ਡਵੈਲਪਮੈਂਟ ਹੀ ਕੋਈ ਹੈ ਨਹੀਂ ਸੀ